ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਤਰੱਕੀ ਦੇਵੇ ਤੇ ਉਮੀਦ ਕਰਦੀ ਹਾਂ ਤੁਸੀਂ ਠੀਕ ਹੋਵੋਗੇ। ਪ੍ਰਮਾਤਮਾ ਤੁਹਾਨੂੰ ਠੀਕ ਹੀ ਰੱਖੇ, ਤੁਸੀਂ ਬਹੁਤ ਖੁਸ਼ ਖੁਸ਼ ਰਹੋ ਆਪਣੀ ਜ਼ਿੰਦਗੀ 'ਚ, ਦੁੱਖ ਤਕਲੀਫਾਂ ਤੋਂ ਦੂਰ ਰਹਿਣ। ਦੀਪੂ ਕੋਲੇ ਟਾਈਮ ਘੱਟ ਲੱਗਦਾ ਜੀ, ਕਈ ਵਾਰ ਤਾਂ ਮੇਰੇ ਨਾਲ ਵੀਡੀਓ ਬਣਵਾ ਵੀ ਦਿੰਦਾ ਤੇ ਕਈ ਵਾਰੀ ਫਿਰ ਉਹ ਪੜ੍ਹਦਾ। ਉਹ ਕਹਿੰਦਾ ਵੀ ਮੰਮੀ ਥੋੜ੍ਹਾ ਟਲਣ ਲੱਗ ਗਿਆ ਹੁਣ ਉਹ ਵੀਡੀਓ ਬਣਾਉਣ ਤੋਂ, ਕਹਿ ਦਿੰਦਾ ਵੀ ਮੈਨੂੰ ਮੇਰੀ ਪੜ੍ਹਾਈ 'ਤੇ ਜ਼ੋਰ ਦੇਣ ਦਿਓ ਤੇ ਤੁਸੀਂ ਆਪਦੀਆਂ ਵੀਡੀਓ, ਕਹਿੰਦਾ ਵੀ ਤੁਹਾਨੂੰ ਆਹ ਮੰਗਵਾਤਾ ਫਰੇਮ ਜਿਹਾ, ਇਹਦੇ ਵਿੱਚ ਬਣਾਇਆ ਕਰੋ ਤੇ ਪਾਇਆ ਕਰੋ, ਆਪਦਾ ਮਨੋਰੰਜਨ ਕਰਿਆ ਕਰੋ। ਸੋ ਗੱਲ ਕਰਦੇ ਹਾਂ ਆਪਾਂ ਵੀ ਜਿੱਥੇ ਪਤੀ ਪਤਨੀ ਇੱਕ ਦੂਜੇ ਦਾ ਸਾਥ ਦਿੰਦੇ ਆ ਨਾ, ਤੇ ਉਹ ਸਾਰੀ ਦੁਨੀਆ ਨੂੰ ਮੂਹਰੇ ਲਾ ਲੈਂਦੇ ਆ। ਬਹੁਤ ਔਰਤਾਂ ਐਸੀਆਂ ਹੋਣਗੀਆਂ ਜਿਨ੍ਹਾਂ ਦੀ ਆਪਣੇ ਮਤਲਬ ਘਰ ਵਾਲੇ ਨਾਲ ਨਹੀਂ ਬਣਦੀ, ਬਹੁਤ ਐਸੇ ਮੁੰਡੇ ਹੋਣਗੇ ਜਿਨ੍ਹਾਂ ਦੀ ਆਪਣੀਆਂ ਘਰ ਵਾਲੀਆਂ ਨਾਲ ਨਹੀਂ ਬਣਦੀ, ਕਿਉਂਕਿ ਦੁਨੀਆ ਦੇ ਉੱਤੇ ਆਪਾਂ ਜੇ ਕਹੀਏ ਆਪਣੇ ਇਕੱਲਿਆਂ ਨਾਲ ਸਾਰਾ ਕੁਝ ਹੋ ਰਿਹਾ ਤਾਂ ਉਹ ਸਾਰਿਆਂ ਨਾਲ ਹੀ ਹੋ ਰਿਹਾ ਹੁੰਦਾ। ਬਹੁਤ ਐਸੇ ਰਿਸ਼ਤੇ ਆ ਜਿਹੜੇ ਇਵੇਂ ਜੇਕਰ ਕਸਮਕਸ 'ਚ ਚੱਲ ਰਹੇ ਨੇ ਬਹੁਤ। ਕੋਈ ਤਾਂ ਇਹਨਾਂ ਰਿਸ਼ਤਿਆਂ ਤੋਂ ਤੰਗ ਆ ਕੇ ਛੁਟਕਾਰਾ ਪਾ ਲੈਂਦਾ, ਡਿਵੋਰਸ ਵਗੈਰਾ ਲੈ ਲੈਂਦੇ ਆ, ਤਲਾਕ ਲੈ ਲੈਂਦੇ ਆ। ਕਈ ਵਿਚਾਰੇ ਲੋਕਾਂ ਦੀ ਝੇਫ 'ਚ ਜਾਂ ਰਿਸ਼ਤੇਦਾਰ ਕੀ ਕਹਿਣਗੇ ਜਾਂ ਮੇਰੇ ਮਾਂ ਪਿਓ ਨੂੰ ਲੋਕ ਕੀ ਕਹਿਣਗੇ, ਇਸ ਚੱਕਰ ਦੇ ਵਿੱਚ ਆਪਣੀ ਜ਼ਿੰਦਗੀ ਹੈ ਜਿਹੜੀ ਸਾਰੀ ਲੇਖੇ ਲਾ ਲੈਂਦੇ ਆ। ਹਾਰਦਾ ਪਤਾ ਬੰਦਾ ਕਦੋਂ ਹੈ? ਬੰਦਾ ਖੁਦ ਨਹੀਂ ਹਾਰਦਾ, ਕਦੇ ਵੀ ਨਹੀਂ ਹਾਰਦਾ ਬੰਦਾ, ਲਿਖਾ ਕੇ ਲੈ ਲਓ, ਬੰਦਾ ਨਹੀਂ ਹਾਰਦਾ। ਬੰਦਾ ਅੰਦਰੋਂ ਕਦੇ ਨਹੀਂ ਹਾਰਦਾ ਹੁੰਦਾ, ਉਹਨੂੰ ਹਰਾਉਂਦਾ ਕੌਣ ਹੈ ਜੀ? ਲੋਕ ਤਾਨੇ ਮਿਹਣੇ ਵਾਲੇ ਹਰਾ ਦਿੰਦੇ ਆ। ਕਦੇ ਬੰਦਾ ਅੰਦਰੋਂ ਨਹੀਂ ਟੁੱਟਦਾ, ਉਹਨੂੰ ਤੋੜਨ ਵਾਲੇ ਬਾਹਲੇ ਹੁੰਦੇ ਆ। ਕੱਟਦੇ ਉਹੀ ਲੋਕ ਆ ਜਿਹੜੇ ਅੰਦਰੋਂ ਮਜ਼ਬੂਤ ਹੁੰਦੇ ਆ। ਜਿਹੜੇ ਅੰਦਰੋਂ ਮਜ਼ਬੂਤ, ਕਈਆਂ ਨੂੰ ਤਾਂ ਨਾ ਜੀ ਸਮਾਂ ਹੀ ਇੰਨਾ ਮਜ਼ਬੂਤ ਕਰ ਦਿੰਦਾ ਵੀ ਉਹ ਹਰ ਇੱਕ ਚੀਜ਼ ਤੋਂ ਡਰਨੋਂ ਹਟ ਜਾਂਦੇ ਆ। ਵੀ ਸਮਾਂ ਉਹਨਾਂ ਨੂੰ ਇੰਨਾ ਮਜ਼ਬੂਤ ਕਰ ਦਿੰਦਾ ਵੀ ਉਹ ਮਰਨ ਤੋਂ ਡਰਨੋਂ ਹਟ ਜਾਂਦੇ ਆ, ਕਿਉਂਕਿ ਮੌਤ ਤੋਂ ਹਰ ਇੱਕ ਬੰਦਾ ਡਰਦਾ। ਕਿਸੇ ਦੇ ਮਾੜਾ ਜਿਹਾ ਕੋਈ ਤਕਲੀਫ ਹੋ ਜਾ ਨਾਲ ਦੀ ਨਾਲ ਡਾਕਟਰ ਦੇ ਭੱਜ ਜਾਂਦਾ ਵੀ ਮੈਂ ਮਰ ਨਾ ਜਾਵਾਂ। ਕੋਈ ਕੁਛ ਦੁੱਖ ਦਾ ਚੱਕਰ ਆ ਜੇ ਤਾਂ ਵੀ ਹਾਏ ਮੈਨੂੰ ਛੇਤੀ ਲੈ ਜਾਓ, ਮੈਂ ਮਰ ਨਾ ਜਾਵਾਂ। ਨਾਲੇ ਜਿਹੜੀ ਚੀਜ਼ ਸੱਚ ਹੈ ਬੰਦਾ ਉਹ ਤੋਂ ਭੱਜਦਾ ਹੈ ਨਾ। ਤੇ ਕਈ ਇੰਨੇ ਅੰਦਰੋਂ ਮਜ਼ਬੂਤ ਹੋ ਜਾਂਦੇ ਆ ਵੀ ਉਹਨਾਂ ਨੂੰ ਮੌਤ ਕੁਛ ਵੀ ਨਹੀਂ ਲੱਗਦੀ। ਉਹ ਕਹਿੰਦੇ ਆ ਨੂੰ ਮੌਤ ਆ ਜੇ ਤੇ ਸਾਨੂੰ ਲੋਕਾਂ ਅੱਗੇ ਨਾ ਜਾਣਾ ਪਵੇ, ਕਿਉਂਕਿ ਲੋਕ ਨਕਸ਼ਨ ਹੀ ਬਹੁਤ ਪਾ ਦਿੰਦੇ ਆ ਜੀ ਵਿੱਚ। ਕਿੰਨਾ ਤੁਸੀਂ ਮਰਜ਼ੀ ਚੰਗੇ ਬਣ ਜਾਓ, ਬੱਚੇ ਲੋਕ ਉਸਨੂੰ ਨਕਸ਼ਨ ਪਾਉਣ ਵਾਲੇ ਬਹੁਤ ਹੋਣਗੇ, ਕਿਉਂਕਿ ਇੱਕ ਤਾਂ ਤੁਸੀਂ ਆਪਦੀ ਜ਼ਿੰਦਗੀ ਦੀ ਲੜਾਈ ਲੜ ਰਹੇ ਹੁੰਦੇ ਹੋ। ਬਹੁਤ ਦੁਨੀਆ ਇੱਥੇ 80% ਲੋਕ ਔਖੇ ਆ ਹਨਾ, ਤੇ ਕੁਛ ਬੰਦਾ ਆਪਦਾ ਟਾਈਮ ਪਾਸ ਕਰ ਰਿਹਾ ਹੁੰਦਾ, ਕੁਛ ਬੀਬੀਆਂ ਜਾਂ ਕੁਛ ਮੁੰਡੇ ਆਪਦਾ ਜ਼ਿੰਦਗੀ ਲੰਘਾ ਰਹੇ ਹੋਣਗੇ। ਲੋਕਾਂ ਦੀ ਝੇਪ ਚਲਾ ਲਓ, ਰਿਸ਼ਤੇਦਾਰਾਂ ਦੀ ਝੇਪ ਚਲਾ ਲਓ ਜਾਂ ਮਾਂ ਪਿਓ ਦੀ ਜਾਂ ਘਰ ਦੀਆਂ ਕੋਈ ਵੀ ਗੱਲਾਂ ਕਰਕੇ ਵਿੱਚ ਲੋਕ ਨਾ ਬੰਨੇ ਹੋਏ ਆ ਰਿਸ਼ਤਿਆਂ ਦੇ ਵਿੱਚ, ਪਰ ਰੀਅਲ 'ਚ ਉਹਨਾਂ ਦੇ ਰਿਸ਼ਤੇ ਜ਼ੀਰੋ ਹੁੰਦੇ ਆ। ਉਹ ਕਰਮਾਂ ਵਾਲੇ ਲੋਕ ਹੁੰਦੇ ਆ ਜਿਨ੍ਹਾਂ ਦੀ ਦੋਨਾਂ ਦੀ ਮੀਆਂ ਬੀਵੀ ਦੀ ਬਣਦੀ ਹੁੰਦੀ ਹੈ, ਠੀਕ ਹੈ। ਅਸਲੀ ਤੇ ਸੱਚਾ ਪਿਆਰ ਤਾਂ ਮੀਆਂ ਬੀਵੀ ਦਾ ਉਹੀ ਹੁੰਦਾ ਵੀ ਜਿੱਥੇ ਉਹਨਾਂ ਦੀ ਅੰਡਰਸਟੈਂਡਿੰਗ ਦੋਨਾਂ ਜੀਆਂ ਦੀ ਬਹੁਤ ਜ਼ਿਆਦਾ ਤਕੜੀ ਹੈ, ਜਿਨ੍ਹਾਂ ਦੇ ਵਿੱਚ ਕੋਈ ਤੀਜਾ ਨਾ ਆਇਆ ਹੋਵੇ।
ਠੀਕ ਹੈ। ਤੀਜਾ ਕਦੋਂ ਆਉਂਦਾ? ਜਦੋਂ ਦੋਨਾਂ ਦੇ ਰਿਸ਼ਤਿਆਂ ਦੇ ਵਿੱਚ ਕੋਈ ਦਰਾਰ ਹੋਵੇ, ਵੀ ਦੋਨਾਂ ਦੇ ਰਿਸ਼ਤਿਆਂ ਦੇ ਵਿੱਚ ਕੋਈ ਫਰਕ ਸ਼ੱਕ ਹੋਵੇ, ਉਦੋਂ ਤੀਜਾ ਆ ਵੜਦਾ, ਠੀਕ ਹੈ। ਪਰ ਜੇ ਆਪਾਂ ਕਹੀਏ ਸੱਚਾ ਰਿਸ਼ਤਾ ਉਹੀ ਹੁੰਦਾ, ਦਿਲ ਦਾ ਰਿਸ਼ਤਾ, ਰੂਹਾਂ ਦਾ ਰਿਸ਼ਤਾ ਉਹੀ ਹੁੰਦਾ ਜਿਹੜਾ ਇੱਕ ਬੰਦੇ ਨਾਲ ਜੁੜ ਜਾਂਦਾ ਤੇ ਬੰਦਾ ਨਿਭਾਉਂਦਾ। ਕਾਰਨ ਵੀ ਜਿੱਥੇ ਪਤਨੀ ਪਤੀ ਦਾ ਸਾਥ ਦੇਵੇ ਤਾਂ ਪਤੀ ਸਵਰਗ ਸਮਝਦਾ ਇਹ ਦੁਨੀਆ, ਤੇ ਜਿੱਥੇ ਪਤੀ ਸਾਥ ਦਿੰਦਾ ਤਾਂ ਪਤਨੀ। ਬਹੁਤ ਘੱਟ ਲੋਕ ਹੈ ਵੀ ਜਿਨ੍ਹਾਂ ਦਾ ਇੱਕ ਦੂਜੇ ਨਾਲ ਕੋਈ ਵਧੀਆ ਸੱਚਾ ਸੰਬੰਧ ਹੋਊਗਾ, ਨਹੀਂ ਤਾਂ ਫਰਾਡ ਦੁਨੀਆ 'ਤੇ ਬਹੁਤ ਚੱਲ ਰਿਹਾ, ਕਿਉਂਕਿ ਸੱਚੀਆਂ ਗੱਲਾਂ ਤੋਂ, ਸੁਣਨ ਤੋਂ, ਕਰਨ ਤੋਂ ਲੋਕ ਸਾਰੇ ਡਰਦੇ ਆ ਜੀ। ਕੋਈ ਕਿਸੇ ਨੂੰ ਕਹਿ ਕੇ ਨਹੀਂ ਰਾਜੀ, ਅਗਲੇ ਨੂੰ ਐਂ ਹੁੰਦਾ ਵੀ ਕਿਸੇ ਦੀ ਬਲਾ ਸਾਡੇ ਗਲ ਨਾ ਪੈ ਜੇ, ਹੈ ਨਾ। ਮੈਂ ਕਹਿੰਦੀ ਹਾਂ ਕਰਮਾਂ ਵਾਲੇ ਉਹ ਵੀਰ ਹੈ ਜਿਨ੍ਹਾਂ ਦੀਆਂ ਆਪਣੇ ਘਰ ਵਾਲੀਆਂ ਨਾਲ ਬਣਦੀ ਹੈ, ਤੇ ਕਰਮਾਂ ਵਾਲੀਆਂ ਉਹ ਜਨਾਨੀਆਂ, ਔਰਤਾਂ, ਕੁੜੀਆਂ ਜਿਹਨਾਂ ਦੀ ਆਪਣੇ ਘਰ ਨਾਲ ਹੀ ਬਣਦੀ। ਜਿੱਥੇ ਦਰਾਰ ਆ ਨਾ ਜੀ, ਉਹ ਜ਼ਿੰਦਗੀ ਨਹੀਂ ਹੁੰਦੀ, ਤੇ ਇੱਕ ਟਾਈਮ ਪਾਸ ਹੁੰਦੀ ਹੈ। ਜਿਵੇਂ ਕਹਿ ਦਿੰਦੇ ਨਾ ਵੀ ਗੱਡੇ ਨੇ ਤੁਰੇ ਜਾਣਾ, ਮੰਨ ਲਓ ਇੱਕ ਤਾਂ ਗੱਡੀ ਤੁਰੀ ਜਾਂਦੀ ਹੈ, ਵਧੀਆ ਆਰਾਮਦਾਇਕ ਹੈ, ਕੋਈ ਚੱਕਰ ਨਹੀਂ। ਇੱਕ ਗੱਡੇ ਨੇ ਰੁੜ ਰੁੜ ਕੇ ਜਾਣਾ ਤੇ ਪੈਂਚਰ ਹੋ ਗਿਆ ਵਿਚਾਰੇ ਨੇ, ਉਹ ਗੱਲ ਆ ਵੀ ਮੰਜ਼ਿਲ 'ਤੇ ਤਾਂ ਜਾਣਾ ਹੀ ਪੈਂਦਾ, ਠੀਕ ਹੈ। ਉਹ ਗੱਲ ਆ ਵੀ ਕਿਸੇ ਕੋਲੇ ਮਰੂਤੀ ਕਾਰ ਆ ਤੇ ਕਿਸੇ ਕੋਲੇ ਵਰਨਾ, ਕਿਸੇ ਕੋਲੇ ਆ ਫਾਰਚੂਨਰ ਗੱਡੀ ਹੈ, ਮੰਜ਼ਿਲ 'ਤੇ ਤਾਂ ਲਈ ਵਗ ਹੀ ਜਾਣਾ। ਇੱਕ ਤਾਂ ਮੰਜ਼ਿਲ 'ਤੇ ਇਹ ਹੁੰਦਾ ਵੀ ਬੰਦਾ ਸੌਖਾ ਹੱਸ ਕੇ ਸਫ਼ਰ ਕਰ ਗਿਆ, ਹੈ ਨਾ, ਤੇ ਇੱਕ ਬੰਦਾ ਰੋ ਪਿੱਟ ਕੇ ਪਹੁੰਚਿਆ, ਫਰਕ ਤਾਂ ਬਹੁਤ ਹੁੰਦਾ ਵੀਰੇ। ਤੇ ਲੋਕਾਂ ਦੇ ਜਦੋਂ ਆਪਾਂ ਗਿਆਨ ਸੁਣਦੇ ਹਾਂ ਨਾ, ਉਦੋਂ ਬੜੀ ਤਕਲੀਫ ਆਉਂਦੀ ਹੈ। ਲੋਕੀ ਤੁਹਾਨੂੰ ਪਤਾ ਗਿਆਨ ਦੇਣ ਤੋਂ ਕਦੇ ਵੀ ਨਹੀਂ ਟਲਦੇ ਹੁੰਦੇ, ਕਿਉਂਕਿ ਉਹ ਆਪਣੇ ਆਪ ਨੂੰ ਬੁੱਧੀਮਾਨ ਸਮਝ ਰਹੇ ਹੁੰਦੇ ਆ। ਮਹਾਤਮਾ ਬੁੱਧ ਜੀ ਕਹਿੰਦੇ ਆ, ਕਹਿੰਦੇ ਵੀ ਇਸ ਦੁਨੀਆ ਦੇ ਵਿੱਚ ਜੇ ਤੁਸੀਂ ਸੌਖਾ ਜਿਉਣਾ, ਵੀ ਇਹ ਦੁਨੀਆ ਦਾ ਤੁਸੀਂ ਸਫ਼ਰ ਹੈ ਜਿਹੜਾ ਸੌਖਾ ਕੱਟਣਾ, ਤਾਂ ਮੂਰਖ ਬਣ ਜਾਓ, ਮੂਰਖ ਬਣ ਕੇ ਰਹੋ। ਵੀ ਜੇ ਤੁਹਾਨੂੰ ਲੋਕ ਮੂਰਖ ਸਮਝਦੇ ਆ ਨਾ, ਤਾਂ ਸਮਝੀ ਜਾਣ ਦੇ, ਮੂਰਖ ਬਣ ਜਾਓ, ਚੰਗੇ ਨਾ ਬਣੋ। ਮੂਰਖ ਪਤਾ ਕਿਹਨਾਂ ਨੂੰ ਕਿਹਾ ਜਾਂਦਾ ਜੀ? ਜਿਹੜੇ ਕਿਸੇ ਦੀ ਪਰਵਾਹ ਹੀ ਨਹੀਂ ਕਰਦੇ। ਮੈਂ ਕਹਿੰਦੀ ਵੀ ਸੱਚੀ ਗੱਲ ਆ, ਮੂਰਖ ਬਣੇ ਬੰਦਾ ਠੀਕ ਹੈ, ਉਹਨਾਂ ਨੂੰ ਨਾ ਚੜ੍ਹੀ ਦੀ ਹੁੰਦੀ ਹੈ ਨਾ ਲੱਥੀ ਦੀ ਹੁੰਦੀ ਹੈ, ਕੁਛ ਡੁੱਲੀ ਜਾਵੇ, ਵਿਗੜੀ ਜਾਵੇ, ਤੇ ਦੂਜਾ ਬੰਦਾ ਵੀ ਉਹਦੀ ਪੂਛ ਨਹੀਂ ਪੱਟ ਸਕਦਾ। ਅਗਲਾ ਕਹਿੰਦਾ ਤਾਂ ਮੂਰਖ ਹੈ, ਇਹਨੂੰ ਤਾਂ ਅਕਲ ਨਹੀਂ, ਠੀਕ ਹੈ ਨਾ। ਹਾਲਾਂ ਵਿੱਚੋਂ ਸਭ ਕੁਝ ਜਾਣਦਾ ਹੁੰਦਾ, ਪਰ ਦੁਨੀਆ ਦੀ ਨਜ਼ਰ 'ਚੋਂ ਮੂਰਖ ਬਣ ਜਾਂਦਾ। ਕਿਉਂ? ਕਿਉਂਕਿ ਮੂਰਖਾਂ ਦੀ ਜ਼ਿੰਦਗੀ ਸਿੱਧੀ ਹੁੰਦੀ ਹੈ, ਅਗਲਾ ਕਹਿ ਕੇ ਟੱਪ ਜਾਂਦਾ ਤਾਂ ਪਾਗਲ ਇਹਨੂੰ ਤਾਂ ਸੂਹ ਨਹੀਂ। ਜਦੋਂ ਆਪਾਂ ਕਿਸੇ ਨਾਲ ਜਿਰਿਆ ਕਰਨੀ ਸ਼ੁਰੂ ਕਰ ਦਿੰਦੇ ਹਾਂ, ਆਪਾਂ ਕਹਿੰਦੇ ਨੇ ਵੀ ਆਪਾਂ ਕਲੈਵਰ ਹਾਂ, ਵੀ ਚਲਾਕ ਹਾਂ, ਜਾਂ ਆਪਾਂ ਆਪਣੀ ਜ਼ਿੰਦਗੀ 'ਚ ਬਾਹਲੇ ਜ਼ਿਆਦਾ ਅੱਗੇ ਵੱਧ ਚੁੱਕੇ ਹਾਂ ਤੇ ਫਲਾਨਾ ਪਿੱਛੇ ਰਹਿ ਗਿਆ, ਹਨਾ, ਉਦੋਂ ਕਈ ਲੋਕ ਮਾਰ ਖਾ ਜਾਂਦੇ ਆ, ਧੋਖਾ ਖਾ ਜਾਂਦੇ ਆ, ਹਨਾ। ਮੇਰਾ ਮੰਨਣਾ ਤਾਂ ਇਹ ਆ, ਤੁਹਾਡਾ ਮੰਨਣਾ ਪਤਾ ਨਹੀਂ ਕੀ ਹੈ, ਵੀ ਜ਼ਿੰਦਗੀ ਦੇ ਵਿੱਚ ਜਿੱਤ ਹਾਰ ਤਾਂ ਹੁੰਦੀ ਰਹਿੰਦੀ ਹੈ ਜੀ। ਕੌਣ ਮੁੱਠੀ 'ਚ ਹੈ, ਕੌਣ ਕਦੋਂ ਥੱਬੇ 'ਚ ਹੈ, ਕਿਸੇ ਨੂੰ ਕੁਛ ਵੀ ਨਹੀਂ ਪਤਾ। ਕਦੋਂ ਤੁਹਾਡੇ ਕੋਲੇ ਪੈਸਾ ਆਉਣਾ, ਕਦੋਂ ਜਾਣਾ ਹੈ, ਰੱਬ ਜਾਣਦਾ। ਚੰਗੇ ਭਲੇ ਘਰ ਹੁੰਦੇ ਜਿਹੜੇ ਵੀ ਵਧੀਆ ਐਨ ਸੈਟਿੰਗ ਹੁੰਦੀ ਆ, ਉਹਨਾਂ ਨੂੰ ਵੀ ਮਾਰ ਪੈ ਜਾਂਦੀ ਆ, ਹਨਾ। ਵੀ ਰਾਜਾ ਭਿਖਾਰੀ ਤੇ ਭਿਖਾਰੀ ਰਾਜਾ ਕਦੋਂ ਬਣਦਾ ਇਹ ਜੱਗ ਤੇ ਕਿਸੇ ਨੂੰ ਕੁਛ ਵੀ ਨਹੀਂ ਪਤਾ, ਹਨਾ। ਕਿਉਂਕਿ ਮੈਥੋਂ ਵੱਧ ਇਹ ਚੀਜ਼ਾਂ ਕੋਈ ਵੀ ਨਹੀਂ ਜਾਣ ਸਕਦਾ। ਜਿਹੜੇ ਬੰਦੇ ਨੇ ਖੁਦ ਜ਼ਿੰਦਗੀ ਦੇ ਵਿੱਚ ਜੰਗਾਂ ਲੜੀਆਂ ਉਹਨਾਂ ਤੰਗੀਆਂ ਫੰਗੀਆਂ ਦੀਆਂ, ਉਹ ਤਾਂ ਫਿਰ ਕਿਸੇ ਤੋਂ ਸਿੱਖਦਾ ਨਹੀਂ ਹੁੰਦਾ, ਉਹਨੂੰ ਤਾਂ ਪਤਾ ਹੀ ਹੁੰਦਾ ਤੰਗੀ ਚੀਜ਼ ਕੀ ਹੁੰਦੀ, ਉਹਨੇ ਦੇਖੀ ਹੁੰਦੀ ਹੈ ਨੇੜੇ ਤੋਂ, ਫਿਰ ਉਹਨੂੰ ਲੋਕਾਂ ਦੀ ਸਮਝਾਉਣ ਦੀ ਕੋਈ ਜ਼ਰੂਰਤ ਨਹੀਂ ਪੈਂਦੀ ਹੈਗੀ ਗੀ। ਤੇ ਮੇਰਾ ਮਤਲਬ ਇਹ ਹੈ ਵੀ ਮੈਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੀ ਹਾਂ ਵੀ ਸੱਚੇ ਪਾਤਸ਼ਾਹ, ਜਦੋਂ ਵੀ ਕਿਸੇ ਦਾ ਵਿਆਹ ਹੁੰਦਾ, ਹੇ ਵਾਹਿਗੁਰੂ, ਉਹਨਾਂ ਦੇ ਦੋਨਾਂ ਜੀਆਂ ਦੀ ਬਹੁਤ ਜ਼ਿਆਦਾ ਬਣੇ। ਸੱਚੇ ਪਾਤਸ਼ਾਹ, ਜਿੱਥੇ ਦੋਨਾਂ ਜੀਆਂ ਦੀ ਬਣਦੀ ਹੈ ਨਾ, ਉੱਥੇ ਉਹ ਘਰ ਸਵਰਗ ਹੁੰਦਾ ਜੀ। ਸਵਰਗ ਦੇਖਣ ਦੀ ਜ਼ਰੂਰਤ ਨਹੀਂ ਪੈਂਦੀ, ਨਾ ਹੀ ਉਸ ਘਰੇ ਫਿਰ ਕਲੇਸ਼ ਪੈਂਦਾ ਤੇ ਨਾ ਹੀ ਉਸ ਘਰੇ ਕਿਤੇ ਕੋਈ ਘਾਟਾ ਰਹਿੰਦਾ। ਕਿਉਂ? ਕਿਉਂਕਿ ਉੱਥੇ ਘਰੇ ਲੜਾਈਆਂ ਨਹੀਂ ਹੁੰਦੀਆਂ, ਘਾਟਾ ਕਾਹਦਾ ਰਹੂਗਾ? ਦੋਨੇ ਜੀ ਰਲ ਕੇ ਕਬੀਲਦਾਰੀ ਚਲਾ ਰਹੇ ਹੁੰਦੇ ਆ, ਔਰਤ ਘਰ ਸਾਂਭ ਰਹੀ ਹੁੰਦੀ ਆ, ਪਤੀ ਕਮਾਈ ਕਰ ਰਿਹਾ ਹੁੰਦਾ। ਇਹਦੇ ਉੱਤੇ ਮੈਂ ਤਾਂ ਨਹੀਂ ਮੰਨਦੀ ਵੀ ਇਹ ਤੋਂ ਵੱਡਾ ਕੋਈ ਦੁਨੀਆ ਤੇ ਸੁੱਖ ਹੋਊਗਾ। ਵਿੱਚ ਮੂਰਖ ਲੋਕ ਤਾਂ ਪੈਸੇ ਨੂੰ ਸੁੱਖ ਸਮਝਦੇ ਆ ਵੀ ਪੈਸਾ ਜਿਹਦੇ ਕੋਲੇ ਉਹੀ ਸੁੱਖ। ਨਹੀਂ, ਪੈਸਾ ਸੁੱਖ ਨਹੀਂ ਦਿੰਦਾ। ਜਿਹੜੀ ਤੁਹਾਡੀ ਅੰਦਰਲੀ ਆਤਮਾ ਹੈ ਨਾ, ਅੰਦਰਲੀ ਆਤਮਾ ਤੁਹਾਡੀ ਪੈਸੇ ਨਾਲ ਨਹੀਂ ਖੁਸ਼ ਹੁੰਦੀ। ਤੁਹਾਡੀ ਅੰਦਰਲੀ ਆਤਮਾ ਉਹਦੇ ਨਾਲ ਖੁਸ਼ ਹੁੰਦੀ ਹੈ ਜੋ ਤੁਸੀਂ ਚਾਹੁੰਦੇ ਹੋ ਵੀ ਆਹ ਚੀਜ਼ ਮੈਨੂੰ ਮਿਲੇ, ਆਹ ਰਿਸਪੈਕਟ ਮੈਨੂੰ ਮਿਲੇ। ਹੁਣ ਠੀਕ ਹੈ, ਵਿਆਹੀ ਤਾਂ ਬਹੁਤ ਸਾਰੀ ਦੁਨੀਆ ਹੀ ਆ, ਵਿਆਹ ਤਾਂ ਹਰ ਇੱਕ ਦੇ ਹੁੰਦਾ ਕੋਈ, ਚਲੋ ਠੀਕ ਹੈ, ਨਹੀਂ ਵੀ ਵਿਆਹਿਆ ਜਾਂਦਾ ਹੋਣਾ ਕਿਸੇ ਕਾਰਨਾਂ ਕਰਕੇ, ਪਰ ਵਿਆਹ ਮੇਰੇ ਹਿਸਾਬ ਨਾਲ ਸਭ ਦੇ ਹੋ ਜਾਂਦੇ ਆ, ਹਨਾ। ਵਿਆਹ ਤਾਂ ਅਸਲ ਵਿੱਚ ਉਹਨਾਂ ਦੀ ਹੁੰਦੇ ਆ ਜਿਨ੍ਹਾਂ ਦੀ ਜ਼ਿੰਦਗੀ ਸਵਰਗ ਹੁੰਦੀ ਆ ਜਾਂ ਦੋਨੇ ਜੀ ਰਲ ਕੇ ਰਹਿੰਦੇ ਆ। ਉਹ ਕਾਹਦੇ ਵਿਆਹ ਹੈ ਜਿੱਥੇ ਰੋ ਪਿੱਟ ਕੇ ਜ਼ਿੰਦਗੀ ਟੱਪ ਰਹੀ ਹੋਵੇ, ਹਨਾ, ਵੀ ਘਰ ਵਾਲਾ ਘਰ ਵਾਲੀ ਦੀ ਨਾ ਸੁਣਦਾ ਹੋਵੇ ਤੇ ਘਰ ਵਾਲੀ ਘਰ ਵਾਲੇ ਦੀ ਨਾ ਸੁਣਦੀ ਹੋਵੇ। ਗੱਲਾਂ ਦੋਨਾਂ ਦੀ ਆਉਂਦੀਆਂ ਵੀ ਜਿੱਥੇ ਬਣਦੀ ਨਹੀਂ ਨਾ ਜੀ, ਉੱਥੇ ਫਿਰ ਉਹ ਜ਼ਿੰਦਗੀ ਕੋਈ ਜ਼ਿੰਦਗੀ ਨਹੀਂ ਹੁੰਦੀ। ਉਹ ਤਾਂ ਟਾਈਮ ਪਾਸ ਹੁੰਦਾ, ਉਹ ਤਾਂ ਇੱਕ ਲੋਕਾਂ ਦੀ ਝੇਪ 'ਚ ਇੱਕ ਨਾਟਕ ਹੁੰਦਾ ਜ਼ਿੰਦਗੀ, ਵੀ ਨਾਟਕ ਵਾਂਗੂ ਆਪਣੀ ਜ਼ਿੰਦਗੀ ਲੰਘਾ ਰਹੇ ਹੁੰਦੇ, ਵੀ ਨਾਟਕ ਹੀ ਹੈ, ਲੋਕਾਂ ਸਾਹਮਣੇ ਕਰਨਾ ਪੈਂਦਾ ਨਾ ਵੀ ਹਾਂਜੀ ਅਸੀਂ ਖੁਸ਼ ਹਾਂ, ਅਸੀਂ ਇਕੱਠੇ ਹਾਂ। ਉਦੋਂ ਕੁੱਤੇ ਲੋਕ ਆ ਜਿਹੜੇ ਕਿਸੇ ਨੂੰ ਜਿਉਣ ਵੀ ਨਹੀਂ ਦਿੰਦੇ। ਵੀ ਬੰਦਾ, ਮੈਂ ਕਹਿੰਦੀ ਹਾਂ, ਦੁੱਖ ਸੁੱਖ ਕੱਟ ਲੇ, ਮੇਰਾ ਮੰਨਣਾ ਵੀ ਬੰਦਾ ਦੁੱਖ ਸੁੱਖ ਕੱਟ ਲੇ, ਪਰ ਜਿਹੜੇ ਆ ਕੇ ਇੱਕ ਤਾਂ ਬੰਦਾ ਆਪਣੀ ਲਾਈਫ ਦੇ ਵਿੱਚੋਂ ਹੀ ਬਹੁਤ ਜ਼ਿਆਦਾ ਮਤਲਬ ਦੁਖੀ ਹੁੰਦਾ, ਉਹ ਆਪਣੀ ਜ਼ਿੰਦਗੀ ਕੱਟ ਰਿਹਾ ਹੁੰਦਾ ਨਾ, ਉੱਤੋਂ ਜਦੋਂ ਲੋਕ ਟਿੱਪਣੀਆਂ ਕਰਦੇ ਨਾ, ਉਦੋਂ ਬੜੀ ਅੱਗ ਲੱਗਦੀ ਹੈ। ਉਦੋਂ ਬੰਦੇ ਦੇ ਅੰਦਰੋਂ ਨਾ ਇੱਕ ਬਦਦੁਆ ਨਿਕਲਦੀ ਹੈ। ਬਦਦੁਆ ਉਸੇ ਬੰਦੇ ਦੀ ਲੱਗਦੀ ਹੈ ਜਿਹੜਾ ਬੰਦਾ ਕਿਸੇ ਨੂੰ ਕੁਛ ਕਹਿੰਦਾ ਨਾ ਹੋਵੇ ਤੇ ਉਹ ਬੰਦਾ ਕੋਈ ਉਹਨੂੰ ਤੰਗ ਕਰਦਾ ਹੋਵੇ, ਬਦਦੁਆਵਾਂ ਲੱਗ ਜਾਂਦੀਆਂ। ਮੈਂ ਤਾਂ ਸਭ ਕੁਛ ਦੇਖ ਰਹੀ ਹਾਂ ਵੀ ਇੱਕ ਨਾ ਇੱਕ ਦਿਨ ਉਹ ਬੰਦੇ ਨੂੰ ਪਰਮਾਤਮਾ ਵੇਖ ਲੈਂਦਾ ਜਿਹੜਾ ਬੰਦਾ ਕਿਸੇ ਨੂੰ ਤੰਗ ਕਰਦਾ। ਸੋ ਇਸ ਦੁਨੀਆ ਤੇ ਕਿਸੇ ਨੂੰ ਤੰਗ ਨਾ ਕਰੋ, ਖੁਦ ਨੂੰ ਰੱਬ ਨਾ ਕਹਾਓ ਕਦੇ ਵੀ। ਦੇਖੋ, ਜਿਸ ਨੇ ਵੀ, ਚਾਹੇ ਉਹ ਰਾਜਾ ਕਿੱਡਾ ਮਰਜ਼ੀ ਤਕੜਾ ਸੀ, ਚਾਹੇ ਉਹਨੇ ਜਿੰਨੀਆਂ ਮਰਜ਼ੀ ਜੰਗਾਂ ਜਿੱਤੀਆਂ ਸੀ, ਕੁਛ ਵੀ ਕੀਤਾ ਸੀ, ਪਰ ਰੱਬ ਦੀ ਜਗ੍ਹਾ ਤਾਂ ਉਹ ਲੈ ਨਹੀਂ ਸੀ ਨਾ ਸਕਦਾ। ਉਹਨੇ ਵੀ ਤਾਂ ਇੱਕ ਕਮਲਪੁਣਾ ਕਰਿਆ ਹੀ ਸੀ ਨਾ। ਸੋ ਕਹਿਣ ਦਾ ਭਾਵ ਇਹ ਹੈ ਵੀ ਆਪਣੇ ਆਪ ਨੂੰ ਰੱਬ ਨਾ ਸਮਝੋ। ਰੱਬ ਨਹੀਂ ਤੁਸੀਂ ਬਣ ਸਕਦੇ ਤੇ ਕਦੇ ਰੱਬ ਨੂੰ ਤੁਸੀਂ ਮੁੱਠੀ 'ਚ ਨਹੀਂ ਲੈ ਸਕਦੇ। ਇਹ ਗੱਲਾਂ ਯਾਦ ਰੱਖਿਓ, ਪਰਮਾਤਮਾ ਕਦੇ ਕਿਸੇ ਦੀ ਮੁੱਠੀ 'ਚ ਨਹੀਂ ਆਉਂਦਾ। ਜੇ ਕਿਤੇ ਪਰਮਾਤਮਾ ਮੁੱਠੀ 'ਚ ਆਉਂਦਾ ਹੁੰਦਾ ਨਾ, ਤਾਂ ਮੈਨੂੰ ਲੱਗਦਾ ਲੋਕਾਂ ਨੇ ਲੋਕਾਂ ਨੂੰ ਜਿਉਣ ਹੀ ਨਹੀਂ ਸੀ ਦੇਣਾ। ਪਰਮਾਤਮਾ ਐਸੀ ਚੀਜ਼ ਹੈ, ਉਹ ਆਪਦੇ ਬੱਚਿਆਂ ਨੂੰ ਸਭ ਨੂੰ ਪਿਆਰ ਕਰਦਾ, ਉਹਦੇ ਲਈ ਸਾਰੇ ਬੱਚੇ ਹੁੰਦੇ ਆ। ਪਰ ਪਿਆਰ ਉਹ ਜਿਵੇਂ ਆਪਾਂ ਕਹਿ ਦਿੰਦੇ ਵੀ ਆਪਾਂ ਨੂੰ ਇੱਕ ਢੀਠ ਬੱਚਾ ਤੰਗ ਕਰ ਰਿਹਾ ਤੇ ਇੱਕ ਬੱਚਾ ਆਪਣੇ ਆਗਿਆਕਾਰੀ ਹੈ, ਫਰਕ ਹੁੰਦਾ, ਐਂ ਫਰਕ ਹੁੰਦਾ। ਤੇ ਕਮਲ 'ਚ ਨਾ ਰਿਹਾ ਕਰੋ, ਕਿਸੇ ਨੂੰ ਕਮਲਾ ਨਾ ਸਮਝਿਆ ਕਰੋ। ਇਹ ਨਾ ਸੋਚਿਆ ਕਰੋ ਵੀ ਇਹ ਬੰਦਾ ਐਂ ਕਰ ਦਾਂਗੇ। ਦੇਖੋ, ਰੱਬ ਦੇ ਮਾਰਿਆਂ ਬੰਦਾ ਮਰਦਾ, ਕਿਸੇ ਦੇ ਮਾਰਿਆਂ ਕੋਈ ਨਹੀਂ ਮਰਦਾ ਵੀਰੇ। ਐਂ ਤਾਂ ਮੈਂ ਹੱਥ ਨੂੰ 100 ਨੂੰ ਮਾਰ ਕੇ ਪਾਉਂਗੀ, ਮੇਰੇ ਕਹੇ ਤੋਂ ਕੌਣ ਮਰਦਾ? ਠੀਕ ਹੈ, ਕਿਉਂਕਿ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਜਿਹਨੇ ਜ਼ਿੰਦਗੀ ਦਿੱਤੀ ਹੈ, ਜ਼ਿੰਦਗੀ ਲੈਣ ਦਾ ਹੱਕ ਤਾਂ ਉਸੇ ਨੂੰ, ਆਪਾਂ ਨੂੰ ਥੋੜ੍ਹਾ ਹੀ ਹੈ। ਸੋ ਮੇਰਾ ਕਹਿਣ ਦਾ ਮਤਲਬ ਹੈ ਵੀ ਸੱਚੇ ਪਾਤਸ਼ਾਹ ਪਰਮਾਤਮਾ ਸੰਯੋਗ ਉੱਥੇ ਜੁੜਨ ਬੰਦੇ ਦੇ ਜਿੱਥੇ ਬੰਦੇ ਦੀ ਜ਼ਿੰਦਗੀ ਹੈ। ਨਹੀਂ ਤਾਂ ਵੀਰੇ ਮੰਨ ਲਓ ਬੰਦਾ 20 25 ਕੁ ਸਾਲ ਦਾ ਵਿਆਹਿਆ ਜਾਂਦਾ, 100 ਸਾਲ ਦੀ ਉਮਰ ਮੰਨ ਕੇ ਚੱਲੋ ਹੀ ਚੱਲੋ, ਚੱਲ ਆਪਾਂ ਤਾਂ ਚੰਗੇ ਹੀ ਸੋਚਾਂਗੇ, 75 ਸਾਲ ਫਿਰ ਉਹਦੇ ਨਰਕ 'ਚ ਹੀ ਲੰਘਦੇ ਆ ਜੀ, ਜਿੱਥੇ ਨਹੀਂ ਬਣਦੀ ਮੀਆਂ ਬੀਵੀ ਦੀ, ਠੀਕ ਹੈ। ਜਿੱਥੇ ਮੀਆਂ ਬੀਵੀ ਦੀ ਕੋਈ ਗੱਲਬਾਤ ਗੜਬੜ ਆ ਨਾ, ਫਿਰ ਉਹਨੂੰ ਆਪਦੀ ਜ਼ਿੰਦਗੀ ਜ਼ਿੰਦਗੀ ਨਹੀਂ ਲੱਗਦੀ। ਠੀਕ ਆ, ਬੰਦਾ ਜਿਉਂ ਰਿਹਾ ਹੁੰਦਾ। ਇੱਕ ਬੰਦੇ ਨੇ ਤਾਂ ਘਰ ਵਾਲੇ ਨਾਲ ਜਾਂ ਘਰ ਵਾਲੀ ਨਾਲ ਜ਼ਿੰਦਗੀ ਬਤੀਤ ਕੀਤੀ ਹੁੰਦੀ ਹੈ ਸੁੱਖਾਂ ਦੀ, ਚਾਹੇ ਉਹ ਗਰੀਬ ਹੈ ਤੇ ਚਾਹੇ ਅਮੀਰ ਹੈ, ਤੇ ਇੱਕ ਨੇ ਕੱਟੀ ਹੁੰਦੀ ਹੈ। ਕੱਟਣ 'ਚ ਤੇ ਜਿਉਣ 'ਚ ਦਿਨ ਰਾਤ ਦਾ ਵੀਰੇ ਫਰਕ ਹੈ। ਪਰ ਇਹ ਦੁਨੀਆਦਾਰੀ ਹੈ, ਇੱਥੇ ਹੱਸਣਾ ਵੀ ਪੈਂਦਾ, ਇੱਥੇ ਰੋਟੀ ਵੀ ਖਾਣੀ ਪੈਂਦੀ ਹੈ, ਇੱਥੇ ਰੋਣਾ ਵੀ ਪੈਂਦਾ ਤੇ ਇੱਥੇ ਲੋਕਾਂ ਤੋਂ ਰੋਣਾ ਲੁਕਾਉਣਾ ਵੀ ਪੈਂਦਾ। ਸਾਰੇ ਲੋਕਾਂ ਨਾਲ ਹੁੰਦਾ, ਕੋਈ ਕਿਸੇ ਇੱਕ ਨਾਲ ਨਹੀਂ ਹੁੰਦਾ। ਸੋ ਮੈਂ ਕਹਿੰਦੀ ਉਹਨਾਂ ਬੰਦਿਆਂ ਨੂੰ ਵੀ ਤੁਸੀਂ ਕਿਸੇ ਦੀ ਜ਼ਿੰਦਗੀ 'ਚ ਝਾਕ ਕੇ ਕਿਸੇ ਨੂੰ ਪਰੇਸ਼ਾਨ ਨਾ ਕਰਿਆ ਕਰੋ। ਸਭ ਤੋਂ ਪਹਿਲਾਂ ਨਾ ਆਪਣੇ ਆਪ ਨੂੰ ਦੇਖਿਆ ਕਰੋ ਵੀ ਤੁਸੀਂ ਕੀ ਹੋ, ਉਦੋਂ ਬਾਅਦ ਦੂਜਿਆਂ ਨੂੰ ਕਿਹਾ ਕਰੋ। ਤੇ ਪਹਿਲੀ ਗੱਲ, ਸਾਰੇ ਬੰਦੇ ਸਿਆਣੇ ਆ। ਜੇ ਹੁਣ ਮੈਂ ਕਿਸੇ ਨੂੰ ਕਹਾਂ ਵੀ ਮੈਂ ਤੁਹਾਨੂੰ ਅਕਲ ਦਿੰਦੀ ਹਾਂ, ਅਕਲ ਤਾਂ ਸਾਰਿਆਂ ਨੂੰ ਹੁੰਦੀ ਹੈ ਵੀਰੇ। ਸਾਰੇ ਇਸ ਜ਼ਿੰਦਗੀ ਨਾਲ ਲੜ ਰਹੇ ਹੁੰਦੇ ਆ, ਕੋਈ ਕਿਸੇ ਮਜਬੂਰੀ 'ਚ ਲੜ ਰਿਹਾ ਹੁੰਦਾ, ਕੋਈ ਕਿਸੇ ਮਜਬੂਰੀ 'ਚ ਲੜ ਰਿਹਾ ਹੁੰਦਾ, ਪਰ ਕੁਛ ਲੋਕਾਂ ਦੇ ਦਿਮਾਗ ਖਰਾਬ ਹੁੰਦੇ ਆ, ਉਹ ਲੋਕਾਂ ਨੂੰ ਜਿਉਣ ਨਹੀਂ ਦਿੰਦੇ। ਸੋ ਰੱਬ ਤੋਂ ਡਰੋ, ਪਰਮਾਤਮਾ ਤੋਂ ਡਰੋ। ਵਾਹਿਗੁਰੂ ਬਹੁਤ ਵੱਡੀ ਚੀਜ਼ ਹੈ, ਪਰਮਾਤਮਾ ਬਹੁਤ ਵੱਡੀ ਚੀਜ਼ ਹੈ, ਉਹ ਸਭ ਨੂੰ ਦੇਖ ਰਿਹਾ ਹੁੰਦਾ। ਤੇ ਫਿਰ ਕਹਿੰਦੇ ਹੁੰਦੇ ਨਾ ਵੀ ਬੰਦੇ ਦਾ ਮਾਰਿਆ ਬੰਦਾ ਬਚ ਜਾਂਦਾ ਤੇ ਰੱਬ ਦਾ ਮਾਰਿਆ ਬੰਦਾ ਬਚਦਾ ਨਹੀਂ ਹੁੰਦਾ। ਸੋ ਪੰਗੇ ਕਦੇ ਵੀ ਨਾ ਕਿਸੇ ਨਾਲ ਲਓ, ਕਿਉਂਕਿ ਇਹ ਦੁਨੀਆਦਾਰੀ ਹੈ ਵੀਰੇ, ਕਦੋਂ ਕਿਹਦੇ ਨਾਲ ਕੀ ਹੋਣਾ ਕਿਸੇ ਨੂੰ ਕੁਛ ਨਹੀਂ ਪਤਾ। ਇੱਥੇ ਹੱਸਦੇ ਖੇਡਦੇ ਲੋਕ ਤੁਰ ਜਾਂਦੇ ਆ ਤੇ ਬਿਮਾਰ ਲੋਕ ਵਿਚਾਰੇ ਮੰਜਿਆਂ ਤੇ ਬੈਠੇ ਰਹਿੰਦੇ ਆ। ਸੋ ਕਿਸੇ ਦਾ ਕੁਛ ਨਹੀਂ ਪਤਾ। ਸੋ ਮੈਂ ਕਹਿੰਦੀ ਹਾਂ ਵਾਹਿਗੁਰੂ ਜੀ, ਜੇ ਕਿਸੇ ਦਾ ਵਿਆਹ ਹੁੰਦਾ ਤਾਂ ਉਹਨਾਂ ਦੋਨਾਂ ਜੀਆਂ ਦੀ ਵਧੀਆ ਬਣੇ, ਤੇ ਜਿੱਥੇ ਅਣਬਣ ਹੈ ਵੀਰੇ ਤਾਂ ਮੈਨੂੰ ਦੱਸਣ ਦੀ ਲੋੜ ਨਹੀਂ, ਉੱਥੇ ਨਰਕ ਹੀ ਹੁੰਦੀ ਹੈ ਜ਼ਿੰਦਗੀ। ਸੋ ਕਦੇ ਕਿਸੇ ਦੀ ਆਤਮਾ ਦਾ ਸਰਾਫ ਨਾ ਰਹੋ, ਆਪ ਖੁਸ਼ ਰਹੋ, ਲੋਕਾਂ ਨੂੰ ਖੁਸ਼ ਰਹਿਣ ਦਿਓ। ਆਪਦੀ ਜ਼ਿੰਦਗੀ ਆਪਦੇ ਹਿਸਾਬ ਨਾਲ ਜਿਉਈ ਜਾਓ, ਕੀ ਲੈਣਾ ਕਿਸੇ ਤੋਂ ਵੀਰੇ। ਲੋਕ ਸਾਰੇ ਹੀ ਸਿਆਣੇ ਆ, ਸਾਰਿਆਂ ਨੂੰ ਪਤਾ ਹੁੰਦਾ ਵੀ ਮੈਂ ਕੀ ਕਰਨਾ ਕੀ ਨਹੀਂ ਕਰਨਾ। ਸੋ ਮੈਥੋਂ ਵੀਡੀਓ 'ਚ ਕੁਛ ਗਲਤ ਕਿਹਾ ਹੋਵੇ ਤਾਂ ਮੈਂ ਸੌਰੀ ਚਾਹੁੰਦੀ ਹਾਂ ਜੀ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।